ਜਦੋਂ ਬੰਨ੍ਹ ਨੂੰ ਖੋਰਾ ਲੱਗਾ ਵਾ, ਸਾਡੇ ਵੇਂਹਦਿਆਂ ਵੇਂਹਦਿਆਂ ਹੀ ਸਾਡੇ ਵੀਰ ਉੱਥੇ ਉਸ ਟਾਈਮ ਮੌਕੇ ਤੇ ਹੀ ਡਿਊਟੀ ਵਾਲੇ ਜਿਹੜੇ ਰਾਤ ਦੀ ਡਿਊਟੀ ਤੇ ਸੀ, ਤੇ ਵੇਂਹਦਿਆਂ ਵੇਂਹਦਿਆਂ ਹੀ ਜਦੋਂ ਟੁੱਟ ਗਿਆ, ਧਾਹਾਂ ਨਿਕਲਦੀਆਂ ਸੀ। ਇੱਕ ਵੀਰ ਸਾਡਾ ਕਹਿੰਦਾ ਮੈਂ ਛਾਲ ਮਾਰ ਦੇਣੀ ਯਾਰ, ਮੈਂ ਮਹੀਨਾ ਹੋ ਗਿਆ ਬੋਰੇ ਚੁੱਕਦਿਆਂ ਨੂੰ। ਫਸਲਾਂ ਜਿਹੜੀਆਂ ਸੀ ਸਾਡੀਆਂ ਪੁੱਤਾਂ ਵਾਂਗੂ ਪਾਰੀਆਂ ਫਸਲਾਂ ਜਿਹੜੀਆਂ ਸੀ, ਉਹ ਸਾਰੀਆਂ ਹੀ ਜਿਹੜਾ ਵੀ ਪਾਣੀ ਫਿਰ ਗਿਆ। ਸਾਡੀਆਂ ਆਸਾਂ ਤੇ, ਕਹਿਣ ਵਾਲੀ ਗੱਲ ਆ ਕਿ ਸਾਡੀਆਂ ਆਸਾਂ ਤੇ, ਸਾਡੇ ਵੀਰ ਕਿਸਾਨਾਂ ਵੀਰਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਝੋਨੇ ਡੁੱਬਦੇ ਸੀ, ਸਾਡੇ ਕੋਲ ਵੇਖ ਕੇ ਰਿਹਾ ਨਹੀਂ ਜਾਂਦਾ ਵੀਰ, ਰੋਣ ਨਿਕਲਦਾ, ਸਾਡੀਆਂ ਧਾਹਾਂ ਨਿਕਲਦੀਆਂ ਸੀ ਵੇਖ ਵੇਖ ਕੇ ਕਿ ਯਾਰ ਜਿਹੜੀਆਂ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਸੀ, ਅੱਜ ਡੁੱਬਦੀਆਂ, ਅੱਖੀਂ ਡੁੱਬਦੀਆਂ ਵੇਖਦੇ ਰਹੇ। ਬਹੁਤ ਮਿਹਨਤ ਸਾਡੇ ਵੀਰਾਂ ਨੇ ਕੀਤੀ ਸੀ, ਇੱਕ ਮਹੀਨੇ ਤੋਂ ਲਗਾਤਾਰ ਬੋਰੇ ਚੁੱਕ ਚੁੱਕ ਕੇ ਦਿਨ ਰਾਤ ਡਿਊਟੀਆਂ ਲਾ ਲਾ ਕੇ ਮਿਹਨਤ ਕੀਤੀ। ਇੱਕ ਮਹੀਨਾ ਲਗਾਤਾਰ ਜਿਹੜੇ ਬੋਰੇ ਚੁੱਕ ਚੁੱਕ ਕੇ ਨਾ ਮੋਢੇ ਜਿਹੜੇ ਆ ਉਹ ਬੱਸ ਹੋਈ ਪਈ ਆ।
Rozana Spokesman ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਪਿੰਡ ਆਹਲੀ ਕਲਾਂ 'ਚ, ਜਿੱਥੇ ਦਰਿਆ ਬਿਆਸ ਨੇ ਵੱਡੀ ਮਾਰ ਮਾਰਦੇ ਹੋਏ ਬੀਤੇ ਦਿਨੀਂ ਆਰਜੀ ਬੰਨ੍ਹ ਤੋੜ ਦਿੱਤਾ ਸੀ। ਉਸ ਆਰਜੀ ਬੰਨ੍ਹ ਦੇ ਪਾੜ ਮਗਰੋਂ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਜਿੱਥੇ ਤੱਕ ਤੁਹਾਡੀ ਨਜ਼ਰ ਪੈਂਦੀ ਹੋਵੇਗੀ, ਪਾਣੀ ਹੀ ਪਾਣੀ ਫਸਲਾਂ ਦੇ ਵਿੱਚ ਭਰ ਚੁੱਕਿਆ ਹੈ। ਹਜ਼ਾਰਾਂ ਏਕੜ ਫਸਲਾਂ ਦਰਿਆ ਬਿਆਸ ਦੀ ਭੇਂਟ ਚੜ੍ਹ ਚੁੱਕੀਆਂ ਨੇ। 2023 ਦੇ ਜ਼ਖਮ ਅਜੇ ਅੱਲੇ ਸਨ, ਮੁੜ ਤੋਂ ਦਰਿਆ ਬਿਆਸ ਨੇ 2025 ਚ ਵੱਡੀ ਮਾਰ ਮਾਰੀ ਹੈ, ਵੱਡੀ ਆਰਥਿਕ ਸੱਟ ਇਸ ਇਲਾਕੇ ਦੇ ਕਿਸਾਨਾਂ ਨੂੰ ਮਾਰੀ ਹੈ। ਸਾਡੇ ਨਾਲ ਇਲਾਕੇ ਦੇ ਕਿਸਾਨ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਹਾਲਾਤਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਕੀ ਨਾਂ ਹੈ ਤੁਹਾਡਾ, ਕਿੰਨਾ ਰਕਬਾ ਸੀ ਤੁਹਾਡਾ ਤੇ ਕੀ ਹਾਲਾਤ ਨੇ ਇਸ ਸਮੇਂ ਦੇ?
ਮੇਰਾ ਨਾਮ ਹੈ ਜੀ ਰਿਸ਼ਪਾਲ ਸਿੰਘ ਸੰਧੂ ਤੇ ਸਾਡਾ ਪਿੰਡ ਹੈਗਾ ਆਹਲੀ ਕਲਾਂ, ਆਹਲੀ ਖੁਰਦ ਇੱਥੇ, ਜਿੱਥੇ ਆ ਪਹਿਲਾਂ ਅਸੀਂ ਇੱਕ ਮਹੀਨੇ ਤੋਂ ਬੰਨ੍ਹ ਬੰਨ੍ਹ ਰਹੇ ਸੀ, ਆਰਜੀ ਬੰਨ੍ਹ, ਜੋ ਕੱਲ੍ਹ 11 ਵਜੇ ਜਿਹੜਾ ਵਾ ਟੁੱਟ ਗਿਆ। ਬਹੁਤ ਭਾਰੀ ਨੁਕਸਾਨ ਉਹਦੇ ਨਾਲ ਹੋ ਗਿਆ ਤੇ ਫਸਲਾਂ ਜਿਹੜੀਆਂ ਸੀ ਸਾਡੀਆਂ ਪੁੱਤਾਂ ਵਾਂਗੂ ਪਾਰੀਆਂ ਫਸਲਾਂ ਜਿਹੜੀਆਂ ਸੀ, ਉਹ ਸਾਰੀਆਂ ਹੀ ਜਿਹੜਾ ਵੀ ਪਾਣੀ ਫਿਰ ਗਿਆ। ਸਾਡੀਆਂ ਆਸਾਂ ਤੇ, ਕਹਿਣ ਵਾਲੀ ਗੱਲ ਆ ਕਿ ਸਾਡੀਆਂ ਆਸਾਂ ਤੇ, ਸਾਡੇ ਵੀਰ ਕਿਸਾਨਾਂ ਵੀਰਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਹਰ ਕਿਸੇ ਨੂੰ ਹੁੰਦਾ ਵਾ ਕਿ ਐਤਕੀਂ ਫਸਲ ਪੱਕ ਗਈ, ਕਿਸੇ ਨੇ ਧੀ ਦਾ ਵਿਆਹ ਕਰਨਾ ਹੁੰਦਾ, ਕਿਸੇ ਨੇ ਮਤਲਬ ਕੋਈ ਆਪਣੇ ਇੱਦਾਂ ਦੇ ਜਿਹੜੇ ਕੰਮ ਆ ਰੁਝੇਵੇਂ ਕਰਨੇ ਹੁੰਦੇ ਆ, ਆੜ੍ਹਤੀਆਂ ਦੇ ਕਰਜ਼ੇ ਲਾਹੁਣੇ ਹੁੰਦੇ ਆ, ਤੇ ਉਹਨਾਂ ਸਾਰੀਆਂ ਆਸਾਂ ਤੇ ਕੱਲ੍ਹ ਜਿਹੜਾ ਪਾਣੀ ਫਿਰ ਗਿਆ। ਬਹੁਤ ਮਿਹਨਤ ਸਾਡੇ ਵੀਰਾਂ ਨੇ ਕੀਤੀ ਸੀ, ਇੱਕ ਮਹੀਨੇ ਤੋਂ ਲਗਾਤਾਰ ਬੋਰੇ ਚੁੱਕ ਚੁੱਕ ਕੇ ਦਿਨ ਰਾਤ ਡਿਊਟੀਆਂ ਲਾ ਲਾ ਕੇ ਮਿਹਨਤ ਕੀਤੀ। ਇੱਕ ਮਹੀਨਾ ਲਗਾਤਾਰ ਜਿਹੜੇ ਬੋਰੇ ਚੁੱਕ ਚੁੱਕ ਕੇ ਨਾ ਮੋਢੇ ਜਿਹੜੇ ਆ ਉਹ ਬੱਸ ਹੋਈ ਪਈ ਆ। ਜਿੱਦਾਂ ਵੀਰ ਹੋਣੀਂ ਨਾਲ ਸਾਰੇ ਹੀ ਮਤਲਬ ਲਗਾਤਾਰ ਹੀ ਜਿਹੜਾ ਸੀ ਸਾਡੇ ਨਾਲ ਹੈਲਪ ਕਰਾਉਂਦੇ ਰਹੇ ਸੀ। ਪਾਸੋਂ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਸੀ, ਪਰ ਜਿਹੜਾ ਉਹ ਅੱਜ ਜਿਹੜਾ ਵਾ ਉਹ ਕੱਲ੍ਹ ਜਦੋਂ ਪਾਣੀ ਟੁੱਟਾ ਤੇ ਸਾਡੀਆਂ ਆਸਾਂ ਤੇ ਪਾਣੀ ਫਿਰ ਗਿਆ। ਜਦੋਂ ਝੋਨੇ ਡੁੱਬਦੇ ਸੀ, ਸਾਡੇ ਕੋਲ ਵੇਖ ਕੇ ਰਿਹਾ ਨਹੀਂ ਜਾਂਦਾ ਵੀਰ, ਰੋਣ ਨਿਕਲਦਾ, ਸਾਡੀਆਂ ਧਾਹਾਂ ਨਿਕਲਦੀਆਂ ਸੀ ਵੇਖ ਵੇਖ ਕੇ ਕਿ ਯਾਰ ਜਿਹੜੀਆਂ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਸੀ, ਅੱਜ ਡੁੱਬਦੀਆਂ, ਅੱਖੀਂ ਡੁੱਬਦੀਆਂ ਵੇਖਦੇ ਰਹੇ।
ਪਾਣੀ ਦਾ ਪੱਧਰ ਯਕਦਮ ਵਧਿਆ ਜਾਂ ਕੀ ਕਾਰਨ ਕੀ ਰਿਹਾ ਲਗਾਤਾਰ?
ਵੇਖੋ ਜੀ, ਇਹ ਨਾ ਇੱਕਦਮ ਬਾਰਿਸ਼ ਹੋਈ ਜ਼ਿਆਦਾ, ਯਕਦਮ ਪਾਣੀ ਆਇਆ ਵਾ। ਪਹਿਲਾਂ ਵੀ ਪਾਣੀ ਚਲੋ ਚੱਲਦਾ ਸੀ, ਅਸੀਂ ਬੰਨ੍ਹ ਦੇ ਨਾਲ ਹੀ ਰੋਕਿਆ ਸੀ ਇਹਨੂੰ ਇੱਕ ਛੋਟੇ ਜਿਹੇ ਉਪਰਾਲੇ ਦੇ ਨਾਲ, ਪਰ ਜਦੋਂ ਇੱਕਦਮ ਜ਼ਿਆਦਾ ਪਾਣੀ ਬਾਰਿਸ਼ ਦੇ ਨਾਲ ਆਇਆ, ਕੁਝ ਡੈਮ ਤੋਂ ਵੀ ਪਾਣੀ ਛੱਡਿਆ ਗਿਆ, ਉਹਦੇ ਨਾਲ ਜਿਹੜਾ ਸੀ ਉਹ ਬੰਨ੍ਹ ਸਾਡਾ ਟੁੱਟ ਗਿਆ।
ਤੇ ਪਹਿਲੋਂ ਪਾਣੀ ਕਿੰਨਾ ਆਇਆ ਸੀ ਤੇ ਕੱਲ ਕਿੰਨਾ ਕੀ?
ਕੱਲ ਜਿਹੜਾ ਸੀ 1,90,000 ਕਿਊਸਕ ਪਾਣੀ ਜਿਹੜਾ ਸੀ ਸਾਡੇ ਪਿੰਡ ਪਹੁੰਚ ਗਿਆ ਸੀ। ਪਹਿਲਾਂ ਜੋ ਉਹੀ ਮਤਲਬ ਵੀ 1,27,000 ਜਾਂ 33,000 ਲਗਭਗ ਇੱਥੇ ਕੁ ਪਾਣੀ ਚੱਲਦਾ ਸੀ। ਉਹ ਜੋ ਬੰਨ ਸੀ ਉਹ ਸਾਡਾ ਉਹਨੇ ਕੁ ਪਾਣੀ ਦੀ ਝੱਲਣ ਦੀ ਸਮਰੱਥਾ ਵਿੱਚ ਹੈਗਾ ਸੀ, ਕਿਉਂਕਿ ਉਹ ਸਾਡੇ ਲੋਕਾਂ ਵੱਲੋਂ ਆਪਦੇ ਖਰਚੇ ਤੇ ਹੀ ਬੰਨ ਲਾਇਆ ਗਿਆ ਸੀ। ਉਹਦੇ ਵਿੱਚ ਸਾਨੂੰ ਕਿਸੇ ਵੀ ਪ੍ਰਸ਼ਾਸਨ ਦੀ ਜਾਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਨਹੀਂ ਮਿਲੀ, ਸਾਡੇ ਏਰੀਏ ਨੇ ਹੀ ਉਹ ਬੰਨ ਲਾਇਆ ਸੀ। ਤੇ ਜੇ ਕਦੇ ਪ੍ਰਸ਼ਾਸਨ ਇਹਦੇ ਵਿੱਚ ਸਾਡੀ ਮਦਦ ਕਰ ਦਿੰਦਾ, ਉਹਦੇ ਵਿੱਚ ਉਹਨੂੰ ਹੋਰ ਮਜ਼ਬੂਤ ਕਰ ਦਿੰਦਾ, ਹੋਰ ਉਹਨੂੰ ਉਹਦੇ ਉੱਤੇ ਮਿੱਟੀ ਪਾਈ ਜਾਂਦੀ, ਉਹਨੂੰ ਚੌੜਾ ਕੀਤਾ ਜਾਂਦਾ, ਤੇ ਫਿਰ ਉਹ ਮਤਲਬ ਭਾਵੇਂ 7 ਲੱਖ ਤੱਕ ਕਿਊਸਕ ਪਾਣੀ ਜਿਹੜਾ ਨਿਕਾਲ ਸਕਦੇ ਸੀ, ਪਰ ਉਹ ਨਾ ਸਿਰਫ 1000 ਰੁਪਈਆ ਕਿੱਲਾ ਅਸੀਂ ਜਾਂ ਕੋਈ 400 ਰੁਪਈਆ ਕਿੱਲਾ ਅਸੀਂ ਹਰ ਸਾਲ ਪਿੰਡ ਨੂੰ ਗਰਾਹੀ ਲਾਉਂਦੇ ਸੀ। ਤੇ ਤੁਹਾਨੂੰ ਪਤਾ ਹੀ ਆ ਪਿੰਡਾਂ ਦੇ ਵਿੱਚੋਂ ਇਹ 2023 ਦੀ ਮਾਰ ਹੀ ਪਹਿਲਾਂ ਬਹੁਤ ਪਈ ਸੀ ਤੇ ਗਰਾਹੀਆਂ ਜਿਹੜੀਆਂ ਉਹ ਇੰਨੀਆਂ ਵੱਡੀਆਂ ਨਹੀਂ ਹੋ ਸਕਦੀਆਂ। ਤੇ ਅਸੀਂ NRI ਦੇ ਸਹਿਯੋਗਾਂ ਦੇ ਨਾਲ ਉੱਤੇ ਜਿਹੜਾ ਮਹੀਨੇ ਤੋਂ ਮਿੱਟੀ ਪਾ ਰਹੇ ਸੀ, ਤੇ ਪਰ ਜਿਹੜਾ ਪ੍ਰਸ਼ਾਸਨ ਜੇ ਕਦੇ ਉਹਦੇ ਵਿੱਚ ਸਾਥ ਦੇ ਦਿੰਦਾ ਸਾਡਾ ਤੇ ਨਾਲ ਉਹਨੂੰ ਬੰਨ ਨੂੰ ਹੋਰ ਮਿੱਟੀ ਪੈ ਜਾਂਦੀ। ਪ੍ਰਸ਼ਾਸਨ ਕੀ ਨਹੀਂ ਕਰ ਸਕਦਾ, ਉਹ ਤੇ ਪੱਥਰ ਦੇ ਨਾਲੋਂ ਨਾਲ ਹੀ ਨੋਚਾਂ ਲਾ ਸਕਦਾ, ਜਿਹੜੀਆਂ ਅਸੀਂ ਬੋਰਿਆਂ ਦੀਆਂ ਨੋਚਾਂ ਅਸੀਂ ਆਪਣੇ ਤੌਰ ਤੇ ਲਾਉਣ ਦੇ ਆ, ਜਾਲ ਬੰਨ੍ਹ ਕੇ ਤੇ ਵਿੱਚ ਬੋਰੇ ਪਾ ਕੇ ਉਹਦੀਆਂ ਨੋਚਾਂ ਲਾਉਂਦੇ ਸੀ ਕਿ ਉਹਦਾ ਜਿਹੜਾ ਕੰਢਾ ਨਾ ਖੁਰੇ, ਜਿਹੜਾ ਬੰਨ ਨੂੰ ਖੋਰਾ ਨਾ ਲੱਗੇ। ਜਦੋਂ ਬੰਨ ਨੂੰ ਖੋਰਾ ਲੱਗਾ ਵਾ, ਸਾਡੇ ਵੇਂਹਦਿਆਂ ਵੇਂਹਦਿਆਂ ਹੀ ਸਾਡੇ ਵੀਰ ਉੱਥੇ ਉਸ ਟਾਈਮ ਮੌਕੇ ਤੇ ਹੀ ਡਿਊਟੀ ਵਾਲੇ ਜਿਹੜੇ ਰਾਤ ਦੀ ਡਿਊਟੀ ਤੇ ਸੀ, ਤੇ ਵੇਂਹਦਿਆਂ ਵੇਂਹਦਿਆਂ ਹੀ ਜਦੋਂ ਟੁੱਟ ਗਿਆ ਧਾਹਾਂ ਨਿਕਲਦੀਆਂ ਸੀ। ਇੱਕ ਵੀਰ ਸਾਡਾ ਕਹਿੰਦਾ ਮੈਂ ਛਾਲ ਮਾਰ ਦੇਣੀ ਯਾਰ, ਮੈਂ ਮਹੀਨਾ ਹੋ ਗਿਆ ਬੋਰੇ ਚੁੱਕਦਿਆਂ ਨੂੰ। ਤੇ ਜਦੋਂ ਫਸਲਾਂ ਡੁੱਬਦੀਆਂ ਦੇਖਦੀਆਂ ਤੁਹਾਨੂੰ ਪਤਾ ਰੋਣ ਨਿਕਲਦਾ ਵਾ, ਬਹੁਤ ਔਖਾ ਹੁੰਦਾ ਵਾ ਜੀ।
ਲਗਾਤਾਰ ਜਿਹੜੀ ਮੰਗ ਉੱਠ ਰਹੀ ਹੈ ਦਰਿਆ ਬਿਆਸ ਦੀ ਸਿਲਟਿੰਗ ਕਰਾਉਣ ਦੀ, ਦਰਿਆ ਬਿਆਸ ਦੇ ਵਿੱਚ ਕੰਢਿਆਂ ਨੂੰ ਪੱਕੇ ਕਰਨ ਦੀ, ਨੋਚਾਂ ਜਿਹੜੀਆਂ ਉਹ ਢੰਗ ਸਿਰ ਲਗਾਉਣ ਦੀ, ਕੀ ਲੱਗਦਾ ਇਸ ਨਾਲ ਹੱਲ ਹੋ ਸਕਦਾ ਹੈ?
ਹਾਂ, ਇਹਦੇ ਨਾਲ ਜੇ ਸਰਕਾਰ ਕਰੇ ਨਾ ਸਭ ਕੁਝ ਹੋ ਸਕਦਾ। ਸਰਕਾਰ ਕੀ ਨਹੀਂ ਕਰ ਸਕਦੀ? ਅਕਸਰ ਇੰਨਾ ਫੰਡ ਆਉਂਦਾ ਵਾ, ਹਰ ਇੱਕ ਚੀਜ਼ ਤੋਂ ਫੰਡ ਆਉਂਦਾ ਵਾ। ਜੇ ਅਸੀਂ ਆਪਦੇ ਤੌਰ ਤੇ ਉੱਠ ਕੇ 200 ਰੁਪਿਆ ਕਿੱਲੇ ਦੀ ਗਰਾਈ ਲਾ ਕੇ ਜੇ ਅਸੀਂ ਬੰਨ ਨੂੰ 2 ਫੁੱਟ ਦਾ, ਜੇ ਉਹਨੂੰ 10 ਫੁੱਟ ਦਾ ਕਰ ਸਕਦੇ ਹਾਂ, ਸਰਕਾਰ ਕੀ ਨਹੀਂ ਕਰ ਸਕਦੀ? ਇਹਨੂੰ ਖਾਲੇ ਇਹਦੇ ਵਿੱਚੋਂ ਜਿੱਦਾਂ ਹੁਣ ਆਪਾਂ ਆਪ ਕਿੱਡੇ ਕਿੱਡੇ ਰੋਡ ਨਿਕਲਦੇ ਆ, ਚਾਹੇ ਉਹ ਉਹਨਾਂ ਠੇਕੇਦਾਰਾਂ ਨੂੰ ਰੇਤ ਦੇ ਕੇ ਉਹੀ ਪੈਸਾ ਦੁਬਾਰਾ ਇਹ ਦਰਿਆ ਦੇ ਉੱਤੇ ਲਾਵੇ, ਸਭ ਕੁਝ ਹੋ ਸਕਦਾ। ਇਹਨੂੰ ਨੋਚਾਂ ਲੱਗਣ, ਜਿੱਥੋਂ ਢੋਵਾਂ ਲੱਗਦੀਆਂ ਵਾ, ਇਹਨੂੰ ਨਹਿਰੀ ਰੂਪ ਦਿੱਤਾ ਜਾਵੇ। ਹੁਣ ਆਪਾਂ ਹਰੀਕੇ ਤੋਂ ਹੀ ਲਾ ਸਕਦੇ ਹਾਂ, ਜਿਹੜੀ ਰਾਜਸਥਾਨ ਫੀਡਰ ਜਾਂਦਾ ਜਾਂ ਫਿਰੋਜ਼ਪੁਰ ਫੀਡਰ, ਫਰੀਦਕੋਟ ਫੀਡਰ ਜਾਂਦਾ ਵਾ, ਉੱਤੇ ਪੱਥਰ ਲਾਇਆ, ਬਕਾਇਦਾ ਲਾਇਆ, ਉਹ ਕਿੰਨਾ ਕਿੰਨਾ ਪਾਣੀ ਝੱਲਦੀਆਂ ਵਾ। ਉਹ 'ਚ ਉਸ ਤਰੀਕੇ ਨਾਲ ਇਹਨੂੰ ਨਹਿਰੀ ਰੂਪ ਦਿੱਤਾ ਜਾਵੇ, ਇਹ ਸਭ ਕੁਝ ਹੋ ਸਕਦਾ। ਪਰ ਸਰਕਾਰ ਨਹੀਂ ਇਹਨੂੰ ਕੁਝ ਵੀ ਕਰ ਰਹੀ। ਸਾਨੂੰ ਇਹ ਸਰਕਾਰ ਤੇ ਇਸੀ ਗੱਲੋਂ ਨਿਰਾਸ਼ਾ ਆਉਂਦੀ ਵੀ ਸਰਕਾਰ ਇਸ ਚੀਜ਼ ਨੂੰ ਕਿਉਂ ਨਹੀਂ ਕਰਦੀ ਵੀ।
ਕੋਈ ਨੌਜਵਾਨਾਂ ਨੂੰ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਕੋਈ ਅਪੀਲ ਕਰਨੀ ਚਾਹੁੰਦੇ?
ਸਰ, ਨੌਜਵਾਨਾਂ ਨੂੰ ਅਸੀਂ ਇਹੀ ਕਹਿੰਦੇ ਆ ਵੀ ਹੁਣ ਤੇ ਚਲੋ ਵੀ ਸਾਡੇ ਮਤਲਬ 23 ਦੇ ਵਿੱਚ ਵੀ ਆ ਗਏ, ਮਤਲਬ ਸਾਡੇ ਅਜੇ ਦੇ ਜ਼ਖਮ ਸਾਡੇ ਉਹ ਵੀ ਨਹੀਂ ਅਜੇ ਭਰੇ, ਤੇ ਚਲੋ ਹੁਣ ਜੋ ਹੋਣਾ ਹੋ ਗਿਆ, ਤਾਂ ਅਸੀਂ ਤੇ ਇਹੀ ਕਹਿੰਦੇ ਵੀ ਸਾਨੂੰ ਹੁਣ ਵੱਧ ਤੋਂ ਵੱਧ ਜਦੋਂ ਅਸੀਂ ਬੰਨ ਬੰਨਣਾ ਵਾ ਉਦੋਂ ਸਾਡੀ ਹੈਲਪ ਕੀਤੀ ਜਾਵੇ, ਮਿੱਟੀ ਲੈ ਕੇ ਆਉਣ, ਤੋੜੇ ਹੋਣ, ਜਾਂ ਐਡੀ ਜਿਹੜੇ ਦੂਰ ਦੂਰ ਤੋਂ ਆ ਵੀਰ ਆਪਣੇ ਵੀ ਇੱਥੇ ਅਜੇ ਉੱਥੇ ਤੋੜੇ ਭਰੀ ਜਾਣ, ਤੇ ਜਦੋਂ ਅਸੀਂ ਬੰਨ ਬੰਨਾਂਗੇ ਉਦੋਂ ਆਉਣ, ਤੇ ਸਾਨੂੰ ਵੱਧ ਤੋਂ ਵੱਧ ਇੱਕ ਜਿਹੜੀ ਤਾਰ ਆਉਂਦੀ ਜਾਲ ਬੰਨਣ ਵਾਸਤੇ, ਤਾਰ ਤੇ ਡੀਜ਼ਲ ਦੀ ਸਾਨੂੰ ਖਾਸ ਕਰਕੇ ਲੋੜ ਆ।
ਸੋ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਅਸੀਂ ਪਿੰਡ ਆਲੀ ਕਲਾਂ ਦੇ ਵਿੱਚ, ਜਿਹੜਾ ਆਰਜੀ ਬੰਨ ਟੁੱਟਣ ਤੋਂ ਬਾਅਦ ਲਗਭਗ 30 ਤੋਂ 35 ਪਿੰਡ ਜਿਹੜੇ ਉਹਨਾਂ ਦੀ ਫਸਲਾਂ ਜਿਹੜੀਆਂ ਪ੍ਰਭਾਵਿਤ ਹੋਣ ਦਾ ਖਦਸ਼ਾ ਹੈ। ਲਗਾਤਾਰ ਜਿਹੜਾ ਹੈ ਉਹ ਪਾਣੀ ਫਸਲਾਂ ਵੱਲ ਨੂੰ ਵਧ ਰਿਹਾ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਸਮੇਂ ਸਿਰ ਸਾਡੀ ਸਾਰ ਲੈ ਲੈਂਦਾ, ਬੰਨ ਨੂੰ ਮਜ਼ਬੂਤ ਕਰਨ ਦੇ ਵਿੱਚ ਸਾਡਾ ਸਹਿਯੋਗ ਕਰ ਦਿੰਦਾ ਤੇ ਸ਼ਾਇਦ ਸਾਨੂੰ ਇਹ ਦਿਨ ਨਾ ਦੇਖਣੇ ਪੈਂਦੇ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, Sultanpur Lodhi.